ਸਾਰੇ ਦਾ ਕੋਟਰ ਕੋਟਰ।
ਔਜਲਾ ਸਾਡਾ ਜਿੱਤ ਗਿਆ।
ਮੇਰਾ ਪਿਆਰ ਹੈ।
ਖੜੀ ਕਿੱਥੇ ਅੱਗੇ?
ਓ ਬਾਬਾ, ਬੜੀ ਜ਼ਰੂਰਤ।
ਪਿੱਛੇ ਕਰ ਯਾਰ।
ਫੜੋ ਮਾਈਕ।
ਬਾਈਟ ਨਹੀਂ ਹੋਣੀ ਹੋਏਗੀ ਹੈ। ਆਓ।
ਜਿੱਤ ਗਿਆ ਵੀ ਜਿੱਤ ਗਿਆ। ਭਾਈ ਜਿੱਤ ਗਿਆ।
ਦੀਪੂ ਦੀ ਚਾਲ ਤਾਂ ਫੁੱਲਾਂ ਨਾਲ ਹੀ ਰਹਿਣੀ ਆ।
ਬਾਕੀਆਂ ਨੂੰ ਯਾਰ ਦਈਏ, ਆਪਾਂ ਰੱਖੜੇ ਬਾਕੀਆਂ ਨੂੰ ਦਿਓ ਥਾਂ। ਚਲੋ ਆਉਣ ਦੋ, ਜਰਾ ਰਹਿਣ ਦੋ। ਨਾ ਹੋ ਗਈ, ਹੋ ਗਈ। ਬਸ ਬਸ ਰੋਕ, ਚਲੀਏ, ਬਸ ਚਲੋ। ਗੁਰੂ ਰਾਮਦਾਸ ਦੀ ਨਗਰੀ ਨੂੰ ਇਹ ਟਿਕਟ ਹੈ, ਇੱਥੋਂ ਦੇ ਪਵਿੱਤਰ ਸਰੋਵਰਾਂ ਨੂੰ ਟਿਕਟ ਹੈ, ਇੱਥੋਂ ਦੇ ਧਾਰਮਿਕ ਸਥਾਨਾਂ ਦੀ, ਇੱਥੋਂ ਦੀ ਸੰਗਤ ਦੀ ਟਿਕਟ ਹੈ। ਮੈਂ ਉਹਨਾਂ ਨੂੰ ਸਮਰਪਿਤ ਹਾਂ। ਕਾਂਗਰਸ ਹਾਈ ਕਮਾਂਡ ਦਾ ਧੰਨਵਾਦ ਕਰਦਾ, ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਹਾਈ ਕਮਾਂਡ ਦਾ ਧੰਨਵਾਦ ਕਰਦਾ, ਮੈਂ ਅੰਮ੍ਰਿਤਸਰ ਦੀ ਲੋਕਲ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਸਹਿਮਤੀ ਦੇ ਨਾਲ ਇਹ ਪਰਿਵਾਰ ਨੇ ਉਮੀਦਵਾਰ ਤੋਂ ਰੱਖਿਆ। ਇਹ ਇਹਨਾਂ ਦੀ ਟਿਕਟ ਹੈ, ਵਰਕਰਾਂ ਦੀ ਟਿਕਟ ਹੈ, ਸਭਨਾਂ ਦੀ ਟਿਕਟ ਹੈ। ਬਹੁਤ ਬਹੁਤ thank you ਬੇਟਾ। ਕਲੀਅਰ ਕਰ ਦੀਪੂ, ਕਲੀਅਰ ਕਰੋ ਪੁੱਤ, ਕਲੀਅਰ ਕਰ ਦੇਣਾ ਬੇਟਾ। ਦੀਪੂ, ਕਲੀਅਰ ਕਰ ਦੇਣਾ ਬੇਟਾ।
ਇੱਕ ਮਿੰਟ ਭਾਈ, ਇੱਕ ਮਿੰਟ।
ਬਸ
ਵਿਸ਼ਾਲ, ਵਿਸ਼ਾਲ,
ਯਾਰ ਨਾ ਕਰੋ ਦੀਪੂ, ਨਾ ਕਰੋ। ਬਾਕੀ ਮੈਨੂੰ।
ਮਿਲ ਦੋ ਯਾਰ, ਮੈਨੂੰ ਮਿਲ ਦੋ, ਸਾਰਿਆਂ ਨੂੰ ਮਿਲ ਦੋ, ਸਾਰਿਆਂ ਨੂੰ।
ਸਰ, ਅੱਜ ਪਹੁੰਚੇ ਹੋ, ਟਿਕਟ ਮਿਲੀ ਹੈ, ਕਿੰਨਾ ਖੁਸ਼ੀ ਹੈ?
ਬਹੁਤ ਬਹੁਤ ਮਨ ਖੁਸ਼ੀ ਹੈ, ਬਹੁਤ।
लोगों में कितना उत्साह दिख रहा है सर?
ਇਹ ਬਹੁਤ
ਆ ਕੇ ਤੁਸੀਂ ਗੁਰੂ ਦਾ ਆਸ਼ੀਰਵਾਦ ਲਿਆ ਸਭ ਤੋਂ ਪਹਿਲਾਂ।
ਬਸ ਗੁਰੂ ਨਤਮਸਤਕ ਹੋਏ ਇਸ ਧਰਤੀ ਨੂੰ। ਇਹ ਧਰਤੀ ਹਮੇਸ਼ਾ ਪਵਿੱਤਰ ਪੂਜਣਯੋਗ ਹੈ। ਇਹਦੀ ਧਰਤੀ ਦੀ ਬਦੌਲਤ ਸਾਰਾ ਕੁਝ ਹੈ।
ਕਿੰਨੀ ਕਿੰਨੀ ਆਸ ਹੈ? ਅੰਮ੍ਰਿਤਸਰ ਵਾਸੀਆਂ ਨੇ ਪਹਿਲਾਂ ਹੀ ਜਿੱਤ ਐਲਾਨ ਕਰਤੀ ਹੈ ਜੀ। ਔਜਲਾ ਸਾਹਿਬ, ਅੰਮ੍ਰਿਤਸਰ ਵਾਸੀਆਂ ਨੇ ਪਹਿਲਾਂ ਹੀ ਐਲਾਨ ਕਰਤਾ ਜੀ।
ਨਹੀਂ, ਬਿਲਕੁਲ ਅਸੀਂ ਇਲੈਕਸ਼ਨ 'ਚ ਉਤਰਾਂਗੇ ਔਰ ਆਪਣੇ ਮੁੱਦੇ ਲੈ ਕੇ ਉਤਰਾਂਗੇ ਔਰ ਆਸ ਕਰਦੇ ਹਾਂ ਸਾਡੇ ਤੇ ਵਿਸ਼ਵਾਸ ਕਰਨਗੇ ਫੇਰ। ਧੰਨਵਾਦ।
ਔਜਲਾ ਸਾਹਿਬ, ਜਿਹੜੇ ਲੋਕਾਂ ਦੇ ਸਵਾਲ ਸੀਗੇ ਕਿ ਪਾਰਟੀ ਬਦਲੀ ਜਾ ਰਹੀ ਹੈ ਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਔਜਲਾ ਸਾਹਿਬ, ਲੋਕਾਂ ਨੇ ਕਿਹਾ ਸੀ ਕਿ ਬੀਜੇਪੀ 'ਚ ਜਾ ਰਹੇ ਹੋ, ਹੁਣ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹ ਆਪੋ ਆਪਣੀਆਂ ਖਬਰਾਂ ਲਾਉਣ ਵਾਲਿਆਂ ਦੇ ਸੋਰਸ ਹੁੰਦੇ ਆ। ਆਪਾਂ ਤੇ ਪਹਿਲੇ ਦਿਨ ਵੀ ਕਿਹਾ ਸੀ, ਅੱਜ ਵੀ ਕਹਿੰਦੇ ਆ ਇਹ ਕਾਂਗਰਸ ਪਾਰਟੀ ਦੇ ਸਿਪਾਹੀ ਹੈ। ਉਦੋਂ ਵੀ ਕਿਹਾ ਕਾਂਗਰਸ ਪਾਰਟੀ ਜਿਹਨੂੰ ਵੀ ਟਿਕਟ ਦੇਗੀ, ਔਜਲਾ ਨਾਲ ਖੜਾ ਹੈ ਔਰ ਅੱਜ ਵੀ ਉੱਥੇ ਹੀ ਔਜਲਾ। ਇਹ ਮੇਰੀ ਟਿਕਟ ਨਹੀਂ ਗੀ, ਇਹ ਗੁਰੂ ਨਗਰੀ ਦੀ ਟਿਕਟ ਹੈ, ਇਸ ਨਗਰੀ ਦੇ ਪਵਿੱਤਰ ਸਥਾਨ।
ਸਮਰਥਕਾਂ ਨੂੰ ਦੇਖ ਕੇ ਸਵਾਗਤ ਹੈ।